ਆਰਿਆਂ ਨੂੰ ਪਤਾ ਹੈਗਾ ਕਿ 21 ਦੀ ਸ਼ਾਮ ਨੂੰ ਅ ਸੇਠ ਜਿਹੜੇ ਮੋਬਾਈਲ ਸ਼ਾਪ ਉੱਤੇ ਦੋ ਅਣਪਛਾਤੇ ਮੂੰਟਕੇ ਅਨ ਮਾਸਕਡ ਮੋਟਰਸਾਈਕਲ ਬੋਰਨ ਮੁੰਡਿਆਂ ਨੇ ਫਾਇਰਿੰਗ ਕੀਤੀ ਸੀਗੀ ਉਹਦੇ ਪਿਸ਼ਠਭੂਮੀ ਇਹ ਹੈਗੀ ਕਿ ਇਸ ਨੂੰ ਜਿਹੜੇ ਇਹਨਾਂ ਦੇ ਮਾਲਕ ਨੇ ਇਹਨਾਂ ਨੂੰ ਨਿਸ਼ਾਨ ਜੋੜੀਆਂ ਵੱਲੋਂ ਜਿਹੜਾ ਗੈਂਗਸਟਰ ਹੈਗਾ ਜਿਹੜਾ ਬਾਹਰ ਭੱਜਿਆ ਹੋਇਆ ਹੈਗਾ ਉਹ ਇਹਨਾਂ ਨੂੰ 2 ਕਰੋੜ ਦੀ ਫੌਤੀ ਮੰਗ ਰਿਆ ਸੀ ਇਹਨਾਂ ਤੋਂ ਨਵੰਦੀ ਸੂਰਤੇ ਵਿੱਚ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕਰਵਾਈ ਹੈਗੀ ਹੈ ਜਿਹੜੇ ਮੋਟਰਸਾਈਕਲ ਤੇ ਜਿਹੜੇ ਦੋ ਨੌਜਵਾਨ ਆਏ ਆ ਉਦੋਂ ਜਿਹਨਾਂ ਦੇ ਮੂਹ ਟੱਕੇ ਹੋਏ ਸੀਗੇ। ਆ ਉਸ ਸੰਬੰਧ ਵਿੱਚ ਜਿਹੜੇ ਸੰਬੰਧਿਤ ਬੀਐਨਐਸ ਦੇ ਸੈਕਸ਼ਨ ਸੀਗੇ ਉਹਨਾਂ ਸੰਬੰਧ ਵਿੱਚ ਸਿਵਲ ਲਾਈਨ ਥਾਣਾ ਬਟਾਲਾ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀਗਾ। ਉਹਦੇ ਵਿੱਚ ਇਹ ਹੈ ਕਿ ਮੌਜੂਦਾ ਐਸਐਸਪੀ ਸਾਹਿਬ ਨੇ ਅ ਮੇਰੇ ਖਿਆਲ ਉਸੇ ਦਿਨੀ ਜੁਆਇਨ ਕੀਤਾ ਸੀ। ਜਿਸ ਦਿਨ ਇਹ ਹੋਇਆ ਇਹ ਵਾਰਦਾਤ ਹੋਈ ਹੈ ਤੇ ਉਸੇ ਦਿਨ ਤੋਂ ਹੀ ਐਸਐਸਪੀ ਸਾਹਿਬ ਆਪਣੇ ਜੇਰੇ ਨਗਰਾਨੀ ਖੋਦੀ ਅ ਇਸ ਸਾਰੇ ਕੇਸ ਨੂੰ ਟ੍ਰੇਸ ਕਰਨ ਵਿੱਚ ਚੁੱਟੇ ਹੋਏ ਸਨ ਐਬਲੀ ਸਪੋਟਡ ਬਾਈ ਆਰ ਸੀਏਏ ਲੱਡ ਬਾਈ ਐਸਐਸਪੀ ਗੁਰਪ੍ਰਤਾਪ ਸੀਆਈ ਇੰਸਪੈਕਟਰ ਸੁਖਰਾਜ ਸਿਟੀ ਦੇ ਡੀਐਸਪੀ ਡੀਐਸਪੀ ਸੰਜੀਵ ਜੋਗਾ ਸਿੰਘ ਜੀ ਤੇ ਇਹ ਸਾਰੇ ਇਹਦੇ ਵਿੱਚ ਇਹਨਾਂ ਨੇ ਟੀਮ ਬਣਾਈ ਸੀਗੀ ਆਪਣੇ ਨਗਰਾਨੀ ਹੇਠ ਐਸਐਸਪੀ ਸਾਹਿਬ ਨੇ ਏ ਵੱਖ-ਵੱਖ ਟੀਮਾਂ ਨੂੰ ਵੱਖ-ਵੱਖ ਰੋਲ ਅਸਾਈਨ ਕੀਤੇ ਸੀਗੇ ਸਭ ਤੋਂ ਵੱਡਾ ਚੈਲੰਜ ਇਸ ਤਰ੍ਹਾਂ ਇਹ ਹੁੰਦਾ ਕਿ ਜਦੋਂ 마સ્ਕਡ ਹੋਣ ਤੇ ਉਹਨਾਂ ਉਹਨਾਂ ਦੀ ਪਛਾਣ ਕਿਵੇਂ ਕੀਤੀ ਜਾਵੇ ਤੇ ਇਹਨਾਂ ਨੇ ਬੜਾ ਮਤਲਬ ਮਿਹਨਤ ਤੇ ਮਸ਼ਕਕਤ ਨਾਲ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਕੜੀ ਨਾਲ ਕੜੀ ਜੋੜਦੇ ਹੋਏ ਪਹਿਲਾਂ ਤਾਂ ਉਸ ਮੁਜਰਮਾਂ ਦੀ ਪਛਾਣ ਕੀਤੀ ਕਿ ਇਹਦੇ ਵਿੱਚ ਕਿਹੜੇ ਜਿਹੜੇ ਮੁਜਰਮ ਸੀ ਜਿਹੜੇ ਇਸ ਕ੍ਰਾਈਮ ਦੇ ਵਿੱਚ ਇਨਵੋਲਡ ਸੀ ਜਿਨ੍ਹਾਂ ਨੇ ਇਹ ਫਾਇਰਿੰਗ ਕੀਤੀ ਸੀ ਤਾਂ ਉਸ ਜਦੋਂ ਹੀ ਇਹ ਸਾਰੇ ਪਹਿਚਾਨ ਹੋ ਗਈ ਸੀਗੀ ਤੇ ਫਿਰ ਵਕ ਵਕ ਥਾਂ ਤੇ ਅਸੀਂ ਜਿਹਨੂੰ ਕਹਿੰਦੇ ਆ ਛਾਪਾਂ ਮਾਰੀ ਜਾਂ ਸਾਡਾ ਕੋਈ ਅਸੀਂ ਉਥੇ ਆਪਦੇ ਸਪੌਟਰਸ ਲਾਨਨੇ ਆ ਉਹਨਾਂ ਨੂੰ ਆਡੈਂਟੀਫਾਈ ਕਰ ਉਹਨਾਂ ਨੂੰ ਉਹਨਾਂ ਦੀ ਮੂਵਮੈਂਟਸ ਨੂੰ ਜਾਂ ਕਿਦੋਂ ਨਿਕਲਣ ਉਹਨਾਂ ਨੂੰ ਫੜਨ ਲਈ ਤਾਂ ਸਾਨੂੰ ਅੱਜ ਕਿਉਂਕਿ ਜੋ ਅਸੀਂ ਉਹਨਾਂ ਨੂੰ ਪਹਿਚਾਨ ਕਰ ਚੁੱਕੇ ਸੀਗੇ ਤੇ ਸਾਨੂੰ ਇੱਕ ਪ੍ਰੋਸੈਸ ਉਤਰ ਤੋਂ ਪਤਾ ਲੱਗਾ ਕਿ ਇੱਕ ਉਹਨਾਂ ਦੇ ਵਿੱਚ ਜਿਹੜਾ ਮੁਜਰਮ ਸੀਗਾ ਕੰਬਲਜੀਤ ਏਲੀਅਸ ਲਵਜੀਤ ਜਿਹੜਾ ਕੀ ਬਰਵਲ ਦਾ ਰਹਿਣ ਵਾਲਾ ਹੈਗਾ ਉਹ ਸ਼ਹਾਜਾਹਪੁਰ ਜੱਜਾਂ ਡੇਰਾ ਬਾਬਾ ਨਾਨਕ ਦੇ ਏਰੀਆ ਦੇ ਵਿੱਚ ਆ ਕੋਈ ਵਾਰਦਤ ਕਰਨ ਦੇ ਫਰਾਗ ਦੇ ਵਿੱਚ ਹੈਗਾ ਜੇਕਰ 트ੈਪ ਲਾਇਆ ਜਾਵੇ ਤਾਂ ਉਸ ਨੂੰ ਕਾਬੂ ਕੀਤਾ ਜਾ ਸਕਦਾ ਤਾਂ ਸੂਚਨਾ ਮਿਲਣ ਦੇ ਆਧਾਰ ਤੇ ਬਿਨਾ ਕਿਸੇ ਸਮੇਂ ਗਵਾਏ ਐਸਐਸਪੀ ਸਾਹਿਬ ਨੇ ਸਾਰੇ ਆਪਰੇਸ਼ਨ ਨੂੰ ਆਪ ਪਰਸਨਲੀ ਇਸ ਨੂੰ ਆਪਣਾ ਇਸ ਨੂੰ ਨਿਗਰਾਨੀ ਹੇਠ ਐਗਜ਼ੀਕਿਊਟ ਕਰਵਾਇਆ ਹੈਗਾ ਤੇ ਕਰੀਬ 9 ਵਜੇ ਦੇ ਅੱਜ ਸਵੇਰੇ ਕਰੀਬ ਮਤਲਬ 8:30 9 ਦੇ ਵਿੱਚ ਇਸ ਮੁਜਰਮ ਨੂੰ ਜਦੋਂ ਅਸੀਂ ਸਪੌਟ ਕੀਤਾ ਹੈਗਾ ਤੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਸ ਨੇ ਮੋਟਰਸਾਈਕਲ ਸਵਾਰ ਸੀਗਾ ਤੇ ਭੱਜਣ ਦੀ ਜਿਸ ਨੇ ਸਫਲ ਕੋਸ਼ਿਸ਼ ਕੀਤੀ ਹੈ ਉਸੇ ਦੌਰਾਨ ਹੀ ਇਹ ਇਹਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਕਿ ਸਬ ਇੰਸਪੈਕਟਰ ਹਰਜਿੰਦਰ ਸਿੰਘ ਵਿਰੇ ਸਿਵਲ ਲਾਈਨ ਦੇ ਐਸ ਐਚ ਓ ਸੀਗੇ ਉਹਨਾਂ ਵੱਲੋਂ ਇਹ ਕੀਤੀ ਜਾ ਰਹੀ ਸੀਗੀ ਅਗਵਾਈ ਇਸ ਟੀਮ ਦੀ ਤੇ ਉਹਦੇ ਤੇ ਫਾਇਰਿੰਗ ਕੀਤੀ ਹੈਗੀ ਹੈ ਜੋ ਅੱਜ ਫਾਇਰ ਦੇ ਵਿੱਚ ਇੰਜਰਡ ਹੈਗਾ ਜਿਸ ਨੂੰ ਨੀਲੜੇ ਹਸਪੀਟਲ ਦੇ ਵਿੱਚ ਉਪਚਾਰ ਲਈ ਭੇਜ ਦਿੱਤਾ ਗਿਆ ਹੈ ਪੀਲ ਨੰਬਰ ਦੀ ਇਨਵੈਸਟੀਗੇਸ਼ਨ ਤੋਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਉਹ ਇਹ ਹੈ ਕਿ ਇਹ ਨਿਸ਼ਾਨ ਜੋੜੀਆਂ ਦੇ ਕਹਿੰਦੇ ਸਾਰਾ ਕਰਾਇਮ ਕਰਦੇ ਸੀਗੇ ਬਾਕੀ ਡਿਟੇਲਸ ਜਿਸ ਤਰ੍ਹਾਂ ਇਹ ਕਾਬਲ ਹੋਏਗਾ ਕਰਨ ਦੇ ਅਸੀਂ ਤੁਹਾਨੂੰ ਉਹਦੇ ਨਾਲ ਅਪਡੇਟ ਕਰ ਦਾਂਗੇ ਜਿਹੜਾ ਦੂਜਾ ਸਾਥੀ ਹੈ ਉਹ ਵੀ ਆਇਡੈਂਟੀਫਾਈ ਹੋ ਗਿਆ ਉਸ ਉਹਦੀ ਤਲ ਪકડ ਲਈ ਛਾਪੇ ਮਾਰੀ ਜਾ ਰਹੀ ਹੈ ਜਿਸੇ ਤਰ੍ਹਾਂ ਇਹ ਉਹ ਦੂਜਾ ਸੱਚ ਤਕਬੂ ਆਂ ਦਾ ਆਇਡੈਂਟੀਫਾਈਡ ਹੈ ਉਹਦੀ ਡਿਟੇਲ ਮੈਂ ਤੁਹਾਡਾ ਸ਼ੇਅਰ ਨਹੀਂ ਕਰ ਸਕਦਾ ਬਿਕੋਜ਼ ਇਟ ਵਿਲ ਹੈਂਪਰ ਆਰ ਇਨਵੈਸਟੀਗੇਸ਼ਨ ਅਦਰਵਾਇਜ਼ ਹੀ ਹੈਜ਼ ਬੀਨ ਆਇਡੈਂਟੀਫਾਈਡ ਅਸੂਮ ਚੇਤੀ ਉਹਨੂੰ ਅਸੀਂ ਹਲੇ ਹਲੇ ਜਦਾਰ ਸਾਹਿਬ ਹਲੇ ਤਾਂ ਤੁਹਾਡੇ ਸਾਹਮਣੇ ਇਹ ਸਾਰਾ ਕੁਝ ਹੋਇਆ ਹਲੇ ਤਾਂ ਹਲੇ ਉਹ ਪੁੱਛਗਿਛ ਦੇ ਮਤਲਬ ਅਸੀਂ ਹਲੇ ਯੂਗ ਨਾਲ ਤਾਂ ਉਹਦਾ ਉਪਚਾਰ ਚੱਲ ਰਿਹਾ ਜਿਸੇ ਤਰ੍ਹਾਂ ਹੀ ਹੋਏਗਾ ਐਵਰੀਥਿੰਗ ਵਿਲ ਬੀ ਟਰਾਂਸਪੇਰੈਂਟ ਐਵਰੀਥਿੰਗ ਵਿਲ ਬੀ ਅਪਡੇਟਡ ਜੋ ਜੋ ਉਹ ਉਹਨਾਂ ਦੇ ਡਿਸਕਲੋਜ਼ਸ ਹੋਣਗੇ ਜਿਸ ਤਰ੍ਹਾਂ ਸਾਡੀ ਕੋਈ ਇਨਵੈਸਟਿੰਗ ਸਾਡੇ ਕੋਈ ਪੈਂਡਿੰਗ ਕੇਸ ਜਿਨ੍ਹਾਂ ਦੀ ਸ਼ਮੂਲੀਅਤ ਪਾਈ ਜਾਏਗੀ ਉਸ ਤਰ੍ਹਾਂ ਹੀ ਤੁਹਾਨੂੰ ਸਾਰਾ ਅਪਡੇਟ ਦੇ ਦਿੱਤਾ ਜਾਏਗਾ ਸਰ ਪ੍ਰੋਫਿਟ ਕਿੰਨੀ ਮੰਗੀ ਗਈ ਸੀ ਉਹ ਬੰਦਾ ਪਾਸੋਂ ਕਿੰਨੀ ਫਾਈਲਿੰਗ ਹੋਈ ਇਹ ਤਾਂ ਫਾਇਰਿੰਗ ਦਾ ਜਿਹੜੇ ਹੁੰਦੀ ਹੈ ਨਾ ਜਦੋਂ ਉਧਰੋਂ ਕਿੰਨੀ ਹੁੰਦੀ ਉਹ ਵਾ ਐਫਐਸਐਲ ਦੀ ਰਿਪੋਰਟ ਤੋਂ ਹੀ ਪਤਾ ਲੱਗਦਾ ਸੋ ਉਹਨੇ ਕਿੰਨੇ ਕੀਤੇ ਉਥੇ ਕਿਉਂਕਿ ਮੌਕੇ ਤੇ ਖੋਲ ਕੋਈ ਕਿਉਂਕਿ ਯੂ ਨੋ ਜਦੋਂ ਰਿਬਾਉਂਡ ਮਾਰਦਾ ਖੋਲ ਕਿੱਧਰ ਜਾਂਦਾ ਉਹ ਤਾਂ ਸਾਰਾ ਐਫਐਸਐਲ ਦੀ ਜਦੋਂ ਇੱਕ ਵਾਰੀ ਫਾਈਨਲਿਟੀ ਵੱਲ ਇਟ ਵਿਲ ਬੀ ਯੂ ਨੋ अर्ਲੀ ਡੇਸ ਟੂ ਟੈਲ ਮੀ ਕਿ ਇੰਨੇ ਫਾਇਰ ਉਧਰ ਹੋਏ ਇੰਨੇ ਫਾਇਰ ਸਾਰੀ ਹਲੇ ਟੀਮ ਉਧਰ ਹੀ ਹੈਗੀ ਐ ਸੋ ਉਹ ਆਪਣੇ ਆਪਣਾ ਆਪਣਾ ਸਲਾ ਚੈੱਕ ਕਰਨਗੇ ਉਹ ਦੱਸਣਗੇ ਵੀ ਉਹ ਕਿੰਨੇ ਲੈ ਕੇ ਚੱਲੇ ਸੀ ਕਿੰਨੇ ਫਾਇਰ ਕੀਤੇ ਅਸੀਂ ਤਾਂ ਸਾਡੇ ਹਾਂਜੀ ਉਹਨਾਂ ਨੇ ਕੋਈ ਮੈਂ ਦੱਸਿਆ ਜਿਵੇਂ ਹਲੇ ਤਾਂ ਹਲੇ ਤਾਂ ਇਸ ਨੂੰ ਕਾਬੂ ਹੀ ਕੀਤਾ ਗਿਆ ਇਸ ਤੋਂ ਫਿਰ ਜਹਨ ਪੁੱਛਗੇ ਛ ਹੋਏਗੀ ਜਿਸ ਤਰ੍ਹਾਂ ਵੀ ਕੋਈ ਬਾਕੀ ਜਿਹੜੀਆਂ ਗੱਲਾਂ ਸਾਹਮਣੇ ਆਣਗੀਆਂ ਇਹਨਾਂ ਟਰਾਂਸਪੇਰੈਂਟ ਵੇ ਅਪਡੇਟ ਕਰਕੇ ਤੁਹਾਨੂੰ ਸ਼ੇਅਰ ਕਰ ਦਿੱਤੀਆਂ ਜਾਣਗੀਆਂ। ਸਾਰੇ ਜਿਹੜੇ ਹੈਸਲ ਹੁੰਦੇ ਨੇ ਉਹ ਤਕਰੀਬਨ ਇਹ ਪਤਾ ਕਰਦਾ ਕਿ ਵਿਦੇਸ਼ 'ਚ ਬੈਠੇ ਹੋਏ ਨੇ। ਪਰ ਜਦੋਂ ਇਹਨਾਂ ਨੂੰ ਬਾਹਰ ਦਾ ਦਿੱਤੇ ਘਰਾਉਂਦੇ ਨੇ ਕਿ ਇਹ ਛੋਟੀ ਛੋਟੀ ਉਮਰ ਦੇ ਸਾਰੇ ਨੌਜਵਾਨ ਨੇ ਕਿਹੜੇ ਲਾਲਚਵਾਸ ਆ ਕੇ ਇਹ ਉਹਨਾਂ ਦੇ ਕਹਿਣ ਤੇ ਬਾਹਰ ਦਾ ਕਰ ਦਿੰਦੇ ਨੇ। ਥੋੜਾ ਬੜਾ ਵਾਜਬ ਵੀ ਆ ਕੁਐਸਚਨ ਹੈ ਜਿਹੜਾ ਜਿਹੜਾ ਕਿ ਮੰਦ ਭਾਗਾ ਵੀ ਹੈਗਾ ਜਿਸ ਵਿੱਚ ਸਾਰੇ ਜਿਹੜੇ ਨੌਜਵਾਨ ਹੈ ਉਹ ਇਸ ਦਲਦਲ ਦੇ ਵਿੱਚ ਤੇ ਵਿੱਚ ਫਸਦੇ ਜਾ ਰਹੇ ਨੇ। ਪਰ ਲੋਭ ਨੇ ਇਹਨਾਂ ਨੂੰ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਰ ਕੱਢ ਲਾਂਗੇ ਵਿਦੇਸ਼ ਵਿੱਚ ਕੱਢ ਲਾਂਗੇ ਅਸੀਂ ਤੁਹਾਨੂੰ ਇਹਦੇ ਵਿੱਚ ਇੱਕ ਇੱਕ ਕਪੜੀ ਜਿਹੜੀ ਟ੍ਰੈਂਡ ਜਿਹੜਾ ਸਾਡੇ ਸਾਹਮਣੇ ਆਇਆ ਹੈਗਾ ਇਹ ਕੀ ਕਰਦੇ ਹੈਗੇ ਜਿਹੜੀ ਬੜੀ ਮੰਦ ਭਾਗੀ ਜਿਹੜੀ ਗੱਲ ਹੈਗੀ ਹੈ ਦੇਖੋ ਆਪਣੇ ਪੰਜਾਬ ਦੇ ਵਿੱਚ ਜਦੋਂ ਪੁਰਾਣਾ ਸਮਾਂ ਸੀਗਾ ਤੇ ਸਾਰਿਆਂ ਦੇ ਮੂਹ ਚ ਬਾਣੀ ਸੀ ਕੋਈ ਮੰਦਿਰ ਜਾਂਦਾ ਸੀ ਕੋਈ ਗੁਰਦੁਆਰੇ ਜਾਂਦਾ ਸੀ ਸਾਰੇ ਕੀਰਤ ਕਰਦੇ ਸੀ ਤੇ ਜਿਵੇਂ ਬਾਬਾ ਨਾਨਕ ਦਾ ਸੰਦੇਸ਼ ਸੀਗਾ ਹੁਣ ਤਾਂ ਮੂਹ ਦੇ ਵਿੱਚ ਹੀਰੋਇਨ ਪਾਤੀ ਹੈ ਅਫਸਰ ਜਿਹੜੇ ਤੁਹਾਡੇ ਪਿਸਤੌਲਾਂ ਫੜਾਤੀਆਂ ਵੀ ਤੁਸੀਂ ਕੰਮ ਕਰੋ ਆਪ ਬੜੇ ਰਾਮਨਾਲ ਵਧੀਆ ਵਿਦੇਸ਼ ਦੇ ਵਿੱਚ ਜ਼ਿੰਦਗੀ ਬਤਾ ਰਹੇ ਨੇ ਇਹਨਾਂ ਤੋਂ ਐਕਸਟਰਸ਼ਨ ਦਾ ਪੈਸਾ ਕੁਝ ਕਈਆਂ ਤੋਂ ਮਿਲ ਜਾਂਦਾ ਹੈ ਕਈਆਂ ਤੋਂ ਨਹੀਂ ਮਿਲਦਾ ਉਹ ਇਹਨਾਂ ਨੂੰ ਕੀ ਮਿਲਦਾ ਜਦੋਂ ਅਸੀਂ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਕਰਦੇ ਆ ਇਹਨਾਂ ਨੂੰ ਬਹੁਤ ਹੀ ਘੱਟ ਰਕਮ ਦੇ ਵਿੱਚ ਇਹਨਾਂ ਤੋਂ ਕਰਾ ਲਿੱਤਾ ਜਾਂਦਾ ਇਹਨਾਂ ਦੀ ਮਜਬੂਰੀ ਦਾ ਕਹਿ ਲਓ ਫਾਇਦਾ ਉਠਾ ਲਿਆ ਇਹਨਾਂ ਨੂੰ ਨਸ਼ੇ ਦੇ ਉੱਤੇ ਲਾ ਲਿਆ ਇਨਾਂ ਨੂੰ ਲਾਲਚ ਦਿੱਤਾ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ ਤੇ ਉਸ ਚੱਕਰ ਦੇ ਵਿੱਚ ਜਿਹੜੀ ਇਹ ਹੈ ਜਿਹੜੀ ਨੌਜਵਾਨੀ ਹੈਗੀ ਆ ਜਾਂ ਬੰਦੇ ਫਸਰੇ ਨੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਚਾਂਸੇ 'ਚ ਨਾ ਆਓ ਇਹ ਯੂਜ਼ ਐਂਡ ਥਰੋ ਪਾਲਿਸੀ ਹੈਗੀ ਆ ਇਹਨਾਂ ਤੁਹਾਨੂੰ ਕੋਈ ਤੁਹਾਡੀ ਪੈਰ ਵੀ ਨਹੀਂ ਕਰਨੀ ਇਹਨਾਂ ਨੇ ਤੁਹਾਨੂੰ ਐਵੇਂ ਆਪਦਾ ਆਪਦਾ ਬਰਸਵਤ ਕਾਇਮ ਕਰਨ ਲਈ ਵੀ ਸਾਡੀਆਂ ਫਰੋਤੀਆਂ ਦੀ ਜਿਹੜੀ ਹੈਗੀ ਆ ਸਾਡਾ ਦਬਦਬਾ ਵਾਜੇ ਇਹਨਾਂ ਨੂੰ ਗੈਂਗਸਟਰ ਕਹਿਣਾ ਇਹਨਾਂ ਨੂੰ ਗਲੋਰੀਫਾਈ ਕਰਨਾ ਵੀ ਕੋਈ ਬਹੁਤ ਚੰਗੀ ਗੱਲ ਨਹੀਂ ਹੈ ਇਹ ਤਾਂ ਐਵੇਂ ਬਦਮਾਸ਼ ਨੇ ਜਿਹੜੇ ਮਤਲਬ ਜਿਵੇਂ ਕੋਈ ਇਹਨਾਂ ਲਈ ਟਰਮ ਐਵੇਂ ਗੁੰਡੇ ਬਦਮਾਸ਼ ਨੇ ਕਲੀਆਂ ਵਲੇ ਹੁਣ ਮੱਲ ਥੋੜਾ ਜਿਹਾ ਉੱਠ ਕੇ ਬਾਹਰ ਜਾ ਕੇ ਆਪਦੇ ਆਪ ਨੂੰ ਉਹ ਜਿਵੇਂ ਕਹਿੰਦੇ ਐ ਫੇਸਬੁੱਕ ਉੱਤੇ ਟਾਈਪ ਪੇਪਰ ਟਾਈਗਰ ਬਣੇ ਹੋਇਆ ਜੀ ਅਸੀਂ ਉੱਥੋਂ ਧਮਕੀ ਦਿੱਤੀ ਉਹ ਬਾਹਰ ਬੈਠੇ ਐ ਆਪਣੇ ਵਿਚਾਰੇ ਨੌਜਵਾਨਾਂ ਦਾ ਮਿਸਯੂਜ਼ ਕਰਕੇ ਤੇ ਉਹਨਾਂ ਤੋਂ ਗਲਤ ਕੰਮ ਕਰਵਾ ਕੇ ਉਹਨਾਂ ਨੂੰ ਸਮਾਂ ਦੀ ਦਲਦਲ 'ਚ ਸੱਟ ਰਹੇ ਨੇ ਆਪ ਤਾਂ ਉਸ ਤੋਂ ਨਿਕਲ ਗਏ ਇਨਾਂ ਨੂੰ ਵਿੱਚ ਹੋਰ ਪਸਾਰ ਰਹੇ ਨੇ ਜਿਹੜਾ ਨਿਸ਼ਾਨਾ ਹੋ ਰਿਹਾ ਇਹਦੇ ਬਾਰੇ ਕੋਈ ਪਤਾ ਲੱਗ ਸਕਿਆ ਹਾਂ ਜੀ ਹਾਂ ਜੀ ਇਹਦੇ ਕੋ ਪ੍ਰਾਪਤ ਹੋਇਆ ਹੈ ਹਾਂ ਜੀ ਕੋਈ ਪਤਾ ਲੱਗ ਸਕਿਆ ਆਓ ਹਲੇ ਪਹਿਲਾਂ ਤਾਂ ਗਲੌਕ ਦਾ 9mm ਦਾ ਪਿਸਤਲ ਇਸ ਤੋਂ ਰਿਕਵਰ ਹੋਇਆ ਹੈ ਸਰ ਬਟਾਲਾ ਕੋਈ ਛੋਟਾ ਵਧੀਆ ਕੰਮ ਕਰ ਗਿਆ ਨੋ ਡਾਊਟ ਸਰ ਡੈਡ ਐਨੀਮੈਕਸ ਆਪਣੇ ਤੱਬਾਂ ਦੇ ਵਿੱਚ ਲਾ ਕੇ ਹਥਿਆਰ ਲਗਾਤਾਰ ਸੜਕਾਂ ਤੇ ਚੱਲਦੇ ਨੇ ਟ੍ਰੈਫਿਕ ਪੁਲਿਸ ਜਿਹੜੇ ਦੂਸਰੇ ਆਮ ਲੋਕ ਨੇ ਉਹਨਾਂ ਦੀ ਸੁਰੱਖਿਆ ਕਰਦੇ ਬਹੁਤ ਸਰ ਲਗਾਤਾਰ ਇਹ ਜਦ ਚੱਲਣਾ ਉੱਥੇ ਸਰ ਕਿੰਨਾ ਕਿੰਨਾ ਨਾਕਾਬੰਦੀ ਸਰ ਕਮੀ ਹੋ ਜਾਂਦੀ ਕਿ ਕੋ ਲੋ ਹੱਥ ਨਹੀਂ ਆਉਂਦੇ ਯਾਦ ਨੂੰ ਦੱਸਦੇ ਹੁੰਦੇ ਨਹੀਂ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਇਹਦਾ ਐਸਐਸਪੀ ਸਾਹਿਬ ਤੇ ਸਾਰੀ ਟੀਮ ਇੱਥੇ ਬੈਠੀ ਹੈ ਵੀ ਵਿਲ ਟੇਕ ਅ ਨੋਟ ਆਫ ਦਿਸ ਅਸੀਂ ਕਰਦੇ ਰਹਿੰਦੇ ਆ ਮੈਂ ਇੱਥੇ ਨੂੰ ਤੁਹਾਨੂੰ ਬੜਾ ਸਪਸ਼ਟ ਤੌਰ ਤੇ ਇਹ ਕਹਿਣਾ ਹੈਗਾ ਕਿ ਮਾਨਯੋਗ ਜਿਹੜੇ ਸੀਐਮ ਸਾਹਿਬ ਹੈਗੇ ਨੇ ਪੰਜਾਬ ਡੀਜੀਪੀ ਸਾਹਿਬ ਪੰਜਾਬ ਹੈਗੇ ਉਹਨਾਂ ਦੀ ਬਿਲਕੁਲ ਸਪਸ਼ਟ ਸਾਨੂੰ ਹਦਾਇਤ ਹੈਗੀ ਹੈ ਜ਼ੀਰੋ ਟੋਲਰੈਂਸ ਅਗੇਂਸਟ ਗੈਂਗਸਟਰਿਜ਼ਮ অর ਐਨਡੀਪੀਐਸ ਜਿਹੜੀ ਇਹ ਨਸ਼ੇ ਦੀ ਜਿਹੜੀ ਹੈਗੀ ਹੈ ਜ਼ੀਰੋ ਟੋਲਰੈਂਸ ਐਂਡ ਕ੍ਰਪਸ਼ਨ ਦਿੰਨਨ ਗਤੀ ਪ੍ਰੋਗਰਾਮ ਤੇ ਦਾ ਅਸੀਂ ਚੱਲਦੇ ਹੈਗੇ ਸੋ ਮੈਂ ਜਿਸ ਤਰ੍ਹਾਂ ਪਹਿਲਾਂ ਜਦੋਂ ਆਪਾਂ ਇਨਫਾਰਮਲ ਗੱਲ ਕਰ ਰਹੇ ਸੀਗੇ ਕਿ ਤੁਸੀਂ ਸਾਡੇ ਅੱਠਾਂ ਤੇ ਤਨੋਂ ਤੁਸੀਂ ਜਿਹੜੀ ਦਿੱਤਾ ਜਿਹੜਾ ਤੁਹਾਡਾ ਸੈਸ਼ਨ ਹੈ ਆ ਸਾਰੀ ਟੀਮ ਬੈਠੀ ਹੈ ਅਸੀਂ ਆਪਦੇ ਆਪ ਨੂੰ ਵੀ ਇਵੋਲਵ ਕਰਾਂਗੇ ਜੇ ਕੋਈ ਕਮੀ ਪੇਸ਼ੀ ਹੈ ਅਸੀਂ ਉਹਨੂੰ ਦੂਰ ਕਰਾਂਗੇ ਪਰ ਇੱਥੇ ਸਾਨੂੰ ਮਤਲਬ ਸੀਐਮ ਸਾਹਿਬ ਵੱਲੋਂ ਸਖਤ ਹਦਾਇਤ ਹੈ ਕਿ ਐਟ ਲੀਸਟ ਮਤਲਬ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਗੈਂਗਸਟਰイズਮ ਨੂੰ ਜੜੋਂ ਪੱਟਣਾ ਹੈ ਇਸ ਪਲੇਟਫਾਰਮ ਮਾਧਿਮ ਰਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੀਇੰਗ ਡੀਐਲਜੀ ਬੌਟਰ ਰੈਂਜ ਮੈਂ ਬੜਾ ਫੋਰਚੂਨੇਟ ਐ ਬLESSED ਐ ਕਿ ਮੇਰੇ ਕੋਲ ਬਹੁਤ ਅੱਛੇ ਅਫਸਰਾਂ ਦੀ ਟੀਮ ਹੈਗੀ ਐ ਜਿਹੜੇ ਜਿਹੜੇ ਮਤਲਬ ਜੀ ਜਾਨ ਦਿਨ ਰਾਤ ਇਸੇ ਕੰਮ ਨੂੰ ਜੁਟੇ ਹੋਏ ਐ ਕਿ ਲੋਕੀ ਰਾਮ ਨਾਲ ਆਪਣੀ ਨੀਂਦ ਸੋ ਸਕਣ ਜਿਹੜੇ ਬੰਦੇ ਮਿਹਨਤ ਕਰਦੇ ਐ ਉਹਨਾਂ ਤੋਂ ਇਹ ਬਾਹਰ ਬੈਠੇ ਜਿਹੜੇ ਬਦਮਾਸ਼ ਗੁੰਡੇ ਨੇ ਆਪਣੇ ਗੁਰਗੇ ਭੇਜ ਕੇ ਉਹਨਾਂ ਨੂੰ ਫਾਇਰਿੰਗ ਕਰਕੇ ਜਾਂ ਨੁਕਸਾਨ ਕਰਕੇ ਇਹਨਾਂ ਤੋਂ ਵਸੂਲੀਆਂ ਨਾ ਕਰਨ ਅਸੀਂ ਬੜੇ ਆਉਂਦੇ ਸਾਹਮਣੇ ਦੇ ਵਿੱਚ ਅਸੀਂ ਪਿਛਲੇ 1 ਮਹੀਨੇ ਦੇ ਅੰਦਰ ਅੰਦਰ ਜੇ ਸਾਡਾ ਸਕਸੈਸ ਰੇਟ ਅਸੀਂ ਆਭਿਆਪ ਨੂੰ ਅਸੀਂ ਆਪ ਦਾ ਮੁਲਾਕਾਨ ਕਰੀਏ ਤਾਂ ਅਸੀਂ ਕਾਫੀ ਕੇਸਸ ਨੂੰ ਕਰੈਕ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਜਿਹੜੇ ਤੁਹਾਡੇ ਬਟਾਲੇ ਦੇ ਜਿਹੜੇ ਚੀਮਾ ਮਟਰ ਕੇਸ ਸੀਗਾ ਉਹਦੇ ਵਿੱਚ ਵੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹਦੇ ਵਿੱਚ ਪ੍ਰੋਗਰੈਸ ਹੋਈ ਹੈ ਉਹਦੇ ਵਿੱਚ ਇਹਨਾਂ ਨੇ ਸਾਰੀ ਟੀਮ ਨੇ ਜਿਹੜੀ ਬੈਠੀ ਹੈ ਉਹ ਚ ਬੜੀ ਮਿਹਨਤ ਕੀਤੀ ਹੈ ਉਹ ਵੀ ਜਿਹੜੇ ਜਿਹੜੇ ਬਾਕੀ ਜਿਹੜੇ ਉਹਨਾਂ ਦੇ ਵਿੱਚ ਜਿਹੜੇ ਵੀ ਉਹਦੇ ਚ ਪਾਰਟਿਸਪੈਂਟਸ ਹੈਗੇ ਆ ਵੀ ਵਿਲ ਕਮ ਵੈਰੀ ਹੈਵਲੀ ਔਨ ਦਾ ਮੈਂ ਇਸ ਪਲੇਟਫਾਰਮ ਕਰਨਾ ਅਸੀਂ ਕਿਸੇ ਨੂੰ ਨਹੀਂ ਬਖਸ਼ਣਾ ਜਿਸਦੀ ਵੀ ਜਿੰਨੀ ਵੀ ਸ਼ਮੂਲੀਅਤ ਹੋਈ ਕਾਨੂੰਨ ਮੁਤਾਬਕ ਉਸ ਨੂੰ ਅਸੀਂ ਉਨੀ ਸਜ਼ਾ ਦਿਵਾਵਾਂਗੇ ਜ਼ਰੂਰ ਜੇ ਕੋਈ ਹਾਈਡ ਆਊਟ ਹੈ ਜੇ ਕੋਈ ਲੌਜਿਸਟਿਕਸ ਦਿੰਦਾ ਕੋਈ ਮੋਟਰਸਾਈਕਲ ਪ੍ਰੋਵਾਈਡ ਕਰਦਾ ਕੋਈ ਉਹਦੇ ਵੈਪਨ ਨੂੰ ਇੱਥੋਂ ਚੱਕ ਕੇ ਦੂਜੀ ਥਾਂ ਤੇ ਲੈ ਕੇ ਜਾਂਦਾ ਕੋਈ ਪੈਸੇ ਭੇਜਦਾ ਕੋਈ ਆਪਣਾ ਉਹਨਾਂ ਨੂੰ ਆਪਣਾ ਅਕਾਊਂਟ ਦੇ ਵਿੱਚ ਪੈਸੇ ਲਗਾ ਕੇ ਉਹਨਾਂ ਨੂੰ ਪੈਸੇ ਦਾ ਆਦਾਨ-ਪ੍ਰਦਾਨ ਕਰਵਾਉਂਦਾ ਉਹਨਾਂ ਨੂੰ ਜਿਸ ਤਰ੍ਹਾਂ ਦੀ ਕੋਈ ਜਿਸ ਤਰ੍ਹਾਂ ਜਿਸ ਤਰ੍ਹਾਂ ਉਸ ਕੇਸ ਦੇ ਵਿੱਚ ਅਸੀਂ ਬੜੀ ਗਹਿਨ ਜਾਂਚ ਕਰਦੇ ਹਾਂ ਅਸੀਂ ਇਹ ਨਹੀਂ ਕਿ ਜੀ ਚਲੋ ਦੋ ਬੰਦੇ ਹੋ ਗਏ ਅਸੀਂ ਉਹਦਾ ਅਗਲਾ ਪਿਛਲਾ ਹੋਰ ਇਹਨਾਂ ਦੇ ਮਨਸੂਬੇ ਕੀ ਸੀ ਦੇਖੋ ਇੱਕ ਜਦੋਂ ਤੁਸੀਂ ਮੋਡਿਊਲ ਨੂੰ ਬਸਟ ਕਰਦੇ ਹੋ ਨਾ ਤੁਸੀਂ ਇਹ ਮੰਨ ਕੇ ਚੱਲੋ ਕਿ ਅਸੀਂ ਹੋਰ ਵੀ ਕ੍ਰਾਈਮ ਨੂੰ ਰੋਕ ਰਹੇ ਹਾਂ ਇਹਦੇ ਨਾਲ ਜਿਹੜਾ ਜਿਹੜਾ ਕ੍ਰਾਈਮ ਹੋਇਆ ਉਹਨੂੰ ਤਾਂ ਅਸੀਂ ਕਰੈਕ ਕੀਤਾ ਹੀ ਹੈ ਉਹਨੂੰ ਤਾਂ ਸੋਲਵ ਕੀਤਾ ਹੀ ਹੈ ਇਹਦੇ ਇਹਦੇ ਨਾਲ ਨਾਲ ਅਸੀਂ ਅਗਲਾ ਕ੍ਰਾਈਮ ਵੀ ਰੋਕਿਆ ਔਰ ਅਸੀਂ ਇੱਕ ਸਟਰੋਂਗ ਮੈਸੇਜ ਵੀ ਇਸ ਗੱਲ ਨੂੰ ਦਿੱਤਾ ਕਿ ਬਖਸ਼ੇ ਨਹੀਂ ਜਾਉਂਗੇ ਕਾਨੂੰਨ ਦੇ ਹੱਥ ਜਿਹੜੇ ਅਸੀਂ ਕਹਿੰਦੇ ਲੰਬੇ ਆ ਉਹ ਵਾਕਈ ਲੰਬੇ ਨੇ ਅਸੀਂ ਇਹ ਸਾਬਤ ਵੀ ਕੀਤਾ ਹੈਗਾ ਪਹਿਲਾਂ ਹੁਣ ਵੀ ਕਰਾਂਗੇ ਪੰਜਾਬ ਪੁਲਿਸ ਸક્ષਮ ਹੈ ਹਰ ਚੈਲੰਜ ਨੂੰ ਨਿਪਟਣ ਲਈ ਔਰ ਜਿਹੜੀ ਟੀਮ ਹੈ ਪੂਰੀ ਗੇਅਰਡ ਅਪ ਹੈ ਮੋਟੀਵੇਟਿਡ ਹੈ ਅਸੀਂ ਟੈਕਨੀਕਲੀ ਬੜੇ ਸਾਊਂਡ ਹੈ ਅਸੀਂ ਇਹਨਾਂ ਨੂੰ ਬੜੀ ਗਲਤ ਫਹਿਨੀਆਂ ਚਾਹੀਏ ਬੈਠੇ ਨੇ ਕਿ ਅਸੀਂ ਇੱਥੇ ਲਾ ਨਾ ਆਰਡਰ ਨੂੰ ਖਰਾਬ ਕਰਾਂਗੇ ਅਸੀਂ ਵਚਨਬੰਦ ਹੈ ਬਿਲਕੁਲ ਨਹੀਂ ਹੋਣ ਦਿੰਦੇ ਸੀਐਮ ਸਾਹਿਬ ਨੇ ਬਾਰ ਬਾਰ ਡੀਜੀਪੀ ਸਾਹਿਬ ਨੇ ਬਾਰ ਬਾਰ ਸਾਰੇ ਕੋਲ ਇੱਕੋ ਹੀ ਹਦਾਇਤ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰイズਮ ਅਗੇਂਸਟ ਐਨ ਡੀ ਪੀ ਐਸ ਐਂਡ ਅਗੇਂਸਟ ਕਰਪਸ਼ਨ ਸਰ ਨਿਸ਼ਾਨ ਜੋੜੀਆਂ ਬਾਰੇ ਮੈਂ ਪੁੱਛਣਾ ਚਾਹਾਂਗਾ ਨਿਸ਼ਾਨ ਜੋੜੀਆਂ ਦਾ ਕੰਪੈਕਟ ਜੇ ਉਹਦੀ ਗਤੀਵਿਧੀਆਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆਂ ਉਹਨੂੰ ਕਿਸ ਤਰੀਕੇ ਨਾਲ ਦੇਖਦੇ ਸਰ ਨਿਸ਼ਾਨ ਜੋੜੀਆਂ ਤੁਹਾਨੂੰ ਅਗਲੇ ਸਮੇਂ ਦੇ ਵਿੱਚ ਨਿਸ਼ਾਨ ਜੋੜੀਆਂ ਦਾ ਨਿਸ਼ਾਨ ਨਿਸ਼ਾਨ ਹੀ ਨਹੀਂ ਬਚੂ ਇਹ ਮੈਂ ਤੁਹਾਨੂੰ ਕਹਿ ਕੇ ਚੱਲਿਆ ਨਿਸ਼ਾਨ ਦਾ ਉਹਦਾ ਉਹਨੂੰ ਆਦਾ ਨਾਮ ਸ਼ਾਇਦ ਬਦਲਣਾ ਪਵੇ ਜਾਂ ਨਿਸ਼ਾਨ ਹੀ ਖਤਮ ਹੋਵੇ ਨਿਸ਼ਾਨ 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 ਨਹੀਂ ਰੋਗਾ ਇਸ ਤਰ੍ਹਾਂ ਇਹ ਟੈਂਸ਼ਨ ਜੋ ਕਿ ਦੀ ਲਗਤਾਰੀ ਮਿਲ ਗਈ 2 ਕਰੋੜ ਰੁਪਏ ਸਰ ਇਹ ਗੁਰਦਾਸਪੁਰ ਜੇ ਕਾਲ ਉਸ ਦਾਸਤੀ ਲਗਾਰੀ ਸਰ ਹੋ ਐਡੈਂਟੀਫਾਈ ਹੋ ਜੀ ਹਾਂ ਜੀ ਉਹਦੇ ਵਿੱਚ ਵੀ ਆਰ ਲੁਕਿੰਗ ਇਨਟੂ ਇਟ ਜਿਸ ਤਰ੍ਹਾਂ ਵੀ ਕੋਈ ਆਏਗੀ ਜਦੋਂ ਕੰਕ੍ਰੀਟ ਕੋਈ ਐਵੀਡੈਂਸ ਆਏਗਾ ਵੀਲ ਸ਼ੇਅਰ ਇਟ ਟੂ ਸਰ ਨਿਸ਼ਾਨ ਹੋ ਰਹੀਆਂ ਜਿੱਦੀ ਇਸ ਵੇਲੇ ਦਸ਼ਤ ਖਾਸ ਪਟਾਲਾ ਦੇ ਵਿੱਚ ਵਪਾਰੀ ਉਹਨਾਂ ਦੀ ਬਹੁਤ ਜ਼ਿਆਦਾ ਔਰ ਇੰਨੀ ਕਾਲਸ ਆ ਰਹੀਆਂ ਨੇ ਇੰਨੇ ਡਾਇਰੈਕਟ ਆ ਰਹੇ ਇੰਨੀਆਂ ਸੰਪਤੀਆਂ ਆ ਰਹੀਆਂ ਅਰ ਕੁਛ ਪਿਛਲੇ ਕੁ ਸਮੇਂ ਦੀ ਘਾਟ ਕਰਕੇ ਸਾਹ ਬੈਠਣ ਨਾ ਕਰਕੇ ਅ ਕੁਛ ਲੋਕ ਨੇ ਜਿਹੜੇ ਸਾਰੇ ਤੱਕ ਵੀ ਆਪਣਾ ਮਜ਼ਾ ਰੱਖਿਆ ਹੈ ਨੇ ਸੋ ਨਿਸ਼ਾਨ ਜੋਰ ਗਿਆ ਦਾ ਡਰ ਖੌਫ ਹੋਦਾ ਸੋ ਉਸੇ ਤੇ ਕਰੇ ਨਿਸ਼ਾਨ ਖਤਮ ਹੋ ਜਾਏਗਾ ਅ ਫਿਲਹਾਲ ਜੋ ਦਾ ਖੌਫ ਪੂਰਾ ਹੈ ਵਪਾਰਿਕ ਡਰੇ ਹੋਏ ਨੇ ਸੈਮੀ ਹੋਏ ਨੇ ਕੌਲ ਤੇ ਕਵਲੇ ਕਰੋਨਾ ਉਸੇ ਦੀਆਂ ਥ੍ਰੈਟ ਨੇ ਕਿ ਇੱਕ ਅੱਦੇ ਦਿਨ ਦਾ ਸਮਝ ਤੁਹਾਡੇ ਉੱਪਰ ਨਹੀਂ ਤਾਂ ਅਸੀਂ ਤੁਹਾਨੂੰ ਅਸੀਂ ਵੀ 21 ਤਰੀਕ ਦੀ ਵਾਰਦਾਤ ਨੂੰ 26 ਨੂੰ ਉਹਦਾ ਨਿਸ਼ਾਨ ਖਤਮ ਕੀਤਾ ਹੈਗਾ ਉਹਨੂੰ ਵੀ ਸਜ਼ਾ ਦਿੱਤੀ ਹੈਗੀ ਹੈ ਇਦੇ ਵਿੱਚ ਜੜੀਆਂ ਮੈਂ ਤੁਹਾਨੂੰ ਇਸ ਮੱਧ ਬਾਰੇ ਇੱਕ ਹੋਰ ਗੱਲ ਵੀ ਕਲੀਅਰ ਕਰਨਾ ਚਾਹੁੰਦਾ ਜਿਹੜੀ ਕਿ ਤੁਸੀਂ ਐਂਪਲੀਫਾਈ ਕਰ ਸਕਦੇ ਜੇ 100 ਐਕਸਟਰਸ਼ਨ ਕਾਲਾਂ ਆਉਂਦੀਆਂ ਕਿਸੇ ਮਤਲਬ ਮੰਨ ਲਓ ਆਪਾਂ ਇੱਕ ਇੱਕ ਸੈਂਪਲ ਸੇ ਰਿਵਿਊ ਕਰੀਏ ਅਸੀਂ ਆਪਦੀ ਤਹਿਕੀਕਤ ਕਰਦੇ ਹਾਂ ਉਹਦੇ ਵਿੱਚੋਂ 90 ਤੋਂ 95% ਫੇਕ ਨੇ ਹਰ ਜਿਹੜਾ ਗਲਤ ਅਨਸਰ ਹੈਗਾ ਉਹ ਇਸ ਧੰਦੇ ਦੇ ਵਿੱਚ ਜੁੜ ਗਿਆ ਕਿ ਉਹਨੂੰ ਲੱਗਦਾ ਕਿ ਬੜਾ ਆਸਾਨ ਤਰੀਕਾ ਹੈ ਇਸ ਨੂੰ ਪੈਸੇ ਕਮਾਉਣ ਦਾ ਮਿਹਨਤ ਤੋਂ ਅਸੀਂ ਭੱਜ ਰਹੇ ਹਾਂ ਨਿਸ਼ਾਨ ਕਿਸੇ ਮਤਲਬ ਨਾਮੀ ਜਿਹੜੇ ਬਦਮਾਸ਼ ਨੇ ਇਹਨਾਂ ਨੂੰ ਇਹਨਾਂ ਦਾ ਨਾਮ ਲੈ ਲਓ ਕਿ ਉਗਰਾਈਆਂ ਕਰ ਰਹੇ ਨੇ ਅਸੀਂ ਪਰ ਇਸ ਗੱਲ ਤੋਂ ਮੈਂ ਮੁਨਕਰ ਨਹੀਂ ਆ ਕਿ ਉਹ ਨਹੀਂ ਉਹ ਜਿਹੜੇ ਖੁਦ ਜਿਹੜੇ ਜਨਾਂ ਦੇ ਤੁਸੀਂ ਨਾਮ ਲੈ ਰਹੇ ਹੋ ਕਿ ਉਹਨਾਂ ਦੇ ਗੁਰਗੇ ਕੰਮ ਨਹੀਂ ਕਰਦੇ ਜਿਹੜਾ ਵੀ ਗੁਰਗੇ ਕੰਮ ਕਰ ਰਿਹਾ ਤੇ ਉਹਨਾਂ ਨੂੰ ਅੰਜਾਮ ਵੀ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਇਹ ਜਵਾਬ ਦੇਵਾਂਗੇ ਥੈਂਕ ਯੂ